ਤੇ ਉਹਨਾਂ ਦੀਆਂ ਬਿਨਾ ਕੱਪੜਿਆਂ ਦੀਆਂ ਫੋਟੋ ਉਸੇ ਮੈਗਜ਼ੀਨ ਦੇ ਵਿੱਚ ਛਪੀਆਂ ਉਹ ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ ਸੋ ਮੇਰੇ ਕਹਿਣ ਦਾ ਮਤਲਬ ਇਹ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਇਸ ਸਾਰੇ ਕਾਸੇ ਤੇ ਪੜਦਾ ਪਾਉਣ ਦੇ ਲਈ ਮਿੱਟੀ ਪਾਉਣ ਦੇ ਲਈ ਤੇ ਬਚਣ ਦੇ ਲਈ ਸਰਦਾਰ ਬਿਆਨ ਸਿੰਘ ਨੂੰ ਲੈ ਕੇ ਉਸ ਸਮੇਂ ਦੇ ਕੇਂਦਰੀ ਮੰਤਰੀ ਸਰਦਾਰ ਬੂਟਾ ਸਿੰਘ ਕੋਲੇ ਕੌਣ ਗਿਆ ਸੀ ਬਾਜਾ ਸਾਹਿਬ ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ ਤੁਹਾਨੂੰ ਇਹ ਸਾਰਾ ਕੁਝ ਮੈਂ ਨਹੀਂ ਬੋਲ ਰਿਹਾ ਇਹ ਉਸੇ ਉਸੇ ਨੈਸ਼ਨਲ ਮੈਗਜ਼ੀਨ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਦਰਜ ਹੈ ਪਰ ਇਹ ਠੀਕ ਹੈ ਕਿ ਉਸ ਸਮੇਂ ਸਰਕਾਰ ਇੱਥੇ ਵੀ ਇਹਨਾਂ ਦੀ ਸੀਗੀ ਤੇ ਕੇਂਦਰ ਦੇ ਵਿੱਚ ਵੀ ਇਹਨਾਂ ਦੀ ਸੀਗੀ ਤੇ ਇਸ ਕਰਕੇ ਪੜਦੇ ਨੇ ਜਿਹੜੇ ਉਹ ਪੈ ਗਏ ਉਹਦੇ ਉੱਪਰ ਤੇ ਅੱਜ ਤੁਸੀਂ ਕੱਲ ਕਿਹਾ ਕਿ ਅਮਨ ਨਿੱਜੀ ਗੱਲਾਂ ਕਰਦਾ ਮੈਂ ਨਿੱਜੀ ਗੱਲਾਂ ਨਹੀਂ ਕਰਦਾ ਹੈਗਾ ਮੈਂ ਪੰਜਾਬ ਦੀ ਸੁਰੱਖਿਆ ਸੇਫਟੀ ਦੇ ਨਾਲ ਜੁੜੀਆਂ ਹੋਈਆਂ ਮੈਂ ਗੱਲਾਂ ਕੀਤੀਆਂ ਨੇ ਆਪਾਂ ਪਬਲਿਕ ਫਿਗਰਜ਼ ਆ ਆਪਣਾ ਪਬਲਿਕ ਲਾਈਫ ਦੇ ਵਿੱਚ ਕੰਡਕਟ ਕਿਹਜਾ ਸੀ ਹੈ ਇਹ ਹੋਊਗਾ ਇਹ ਲੋਕਾਂ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ ਮੈਂ ਕਦੇ ਅੱਜ ਤੱਕ ਬਿਨਾ ਤੱਥਾਂ ਤੋਂ ਮੈਂ ਗੱਲ ਨਹੀਂ ਕੀਤੀ ਹੈਗੀ ਹਾਂ ਜਿਹੜੀ ਗੱਲ ਤੁਸੀਂ ਕੀਤੀ ਜਿਹੜੀ ਗੱਲ ਤੁਸੀਂ ਕੀਤੀ ਕਿ ਬਿਲੋਧ ਬੈਲਟ ਆਮਨ ਨੇ ਹਿੱਟ ਕੀਤਾ ਬਿਲੋਧ ਬੈਲਟ ਤਾਂ ਤੁਸੀਂ ਬਾਜਵਾ ਸਾਹਿਬ ਤਾਂ ਕਹਿ ਸਕਦੇ ਸੀਗੇ ਕਿ ਜੇ ਮੈਂ ਉਸ ਗੱਲ ਦਾ ਜ਼ਿਕਰ ਕੀਤਾ ਹੁੰਦਾ ਕਿ 2003 ਦੇ ਵਿੱਚ ਕਿਸ ਤਰੀਕੇ ਦੇ ਨਾਲ ਬਿਲੋਧ ਬੈਲਟ ਵਾਲੀ ਕੈਂਪੇਨ ਤੁਸੀਂ ਗੁਜਰਾਤ ਦੇ ਵਿੱਚ ਕਰਕੇ ਆਏ ਹੋ ਜੇ ਮੈਂ ਉਹਦਾ ਜ਼ਿਕਰ ਕੀਤਾ ਹੁੰਦਾ ਤਾਂ ਤੁਸੀਂ ਗੱਲ ਜ਼ਰੂਰ ਕਹਿ ਸਕਦੇ ਸੀ ਕਿ ਅਮਨ ਨੇ ਵਿਰੋਧ ਬੈਟ ਹੇਲਟ ਕੀਤਾ ਸੋ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਬਾਜਵਾ ਸਾਹਿਬ ਮੈਂ ਪਹਿਲਾਂ ਵੀ ਕਹਿੰਦਾ ਸੀ ਅੱਜ ਵੀ ਕਹਣਾ ਤੇ ਗਾਂ ਨੂੰ ਵੀ ਕਹੂੰਗਾ ਮੈਂ ਕਦੇ ਨਿਜੀ ਤੂਤਲਾ ਦੇ ਵਿੱਚ ਪਿਆ ਨਹੀਂ ਹੈਗਾ ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ ਮੈਂ ਜੋ ਗੱਲ ਤੁਸੀਂ ਕੀਤੀ ਹੈ ਤੇ ਜੋ ਗੱਲ ਅੱਜ ਮੈਂ ਕਰ ਰਿਹਾ ਮੈਂ ਤੁਹਾਨੂੰ ਸਿੱਧੇ ਮੱਥੇ ਚੈਰੰਜ ਕਰਦਾ ਕਿ ਦਿਨ ਵੀ ਤੁਹਾਡਾ ਟਾਈਮ ਵੀ ਤੁਹਾਡਾ ਫਾ ਵੀ ਤੁਹਾਡੀ ਚੂਜ਼ ਕਰ ਲੋ ਚੱਕ ਲੋ ਖਾਲ ਦਿਨ ਨਾ ਟਾਈਮ ਤੇ ਮੀਡੀਆ ਦੇ ਸਾਹਮਣੇ ਬੈਠਾਂਗੇ ਤੁਸੀਂ ਆਪ ਦੀ ਗੱਲ ਰੱਖ ਲਓ ਮੈਂ ਆਪਦੀ ਰੱਖ ਲੂੰ ਜੇ 50 ਮਿੰਟਾਂ ਦੇ ਵਿੱਚ ਐ ਸਿਰੇ ਤੋਂ ਸਿਰੇ ਤੱਕ ਨਾ ਦੇੜ ਕੇ ਰੱਖਦਾ ਨਾ ਤਾਂ ਅਮਨ ਰੋੜਾ ਨਾ ਕਿਉ ਸੋ ਇਸ ਕਰਕੇ ਮੇਰੀ ਬਾਜਵਾ ਸਾਹਿਬ ਨੂੰ ਬੇਨਤੀ ਹੈ ਕਿ ਜੋ ਤੁਹਾਡੇ ਕੋਲੋਂ ਜੋ ਤੁਹਾਡੇ ਕੋਲ ਤੁਸੀਂ ਜਾਣੇ ਚ ਕਹੀ ਹੈ ਤੁਸੀਂ ਅਣਜਾਣੇ ਦੇ ਵਿੱਚ ਕਹੀ ਹੈ ਮੈਨੂੰ ਨਹੀਂ ਪਤਾ ਤੁਸੀਂ ਤੁਹਾਡੇ ਕੋਲ ਸਹੀ ਮਾਇਨੇ ਦੇ ਵਿੱਚ ਕੋਈ ਇਨਫੋਰਮੇਸ਼ਨ ਹੈ ਤਾਂ ਪੁਲਿਸ ਮੁਦਾਲ ਜੇ ਨਹੀਂ ਕਿ ਕੋਈ ਇਨਫਾਰਮੇਸ਼ਨ ਹੈਗੀ ਤੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਪੰਜਾਬ ਦੇਆਂ ਨੂੰ ਕਿਉਂ ਉਹਨਾਂ ਦੇ ਮਨਾਂ ਦੇ ਵਿੱਚ ਡਰ ਤੇ ਭੈ ਦਾ ਮਾਹੌਲ ਹੈ ਜਿਹੜਾ ਉਹ ਪੈਦਾ ਕਰਨ ਵਾਲੀ ਗੱਲ ਤੁਸੀਂ ਨਿਊਜ਼ 18 ਦੇ ਚੈਨਲ ਉੱਪਰ ਬੈਠ ਕੇ ਕਹੀ ਉਹਦੇ ਬਾਰੇ ਤੁਸੀਂ ਮਾਫੀ ਮੰਗੋ ਆਪਦੀ ਐਕਸਪਲੇਨੇਸ਼ਨ ਦੋ ਔਰ ਦੂਸਰੀ ਗੱਲ ਆ ਅਖੀਰ ਦੇ ਵਿੱਚ ਮੈਂ ਬਾਜਵਾ ਸਾਹਿਬ ਨੂੰ ਇਹ ਕਹਾਂਗਾ ਕਿ ਬਾਜਵਾ ਸਾਹਿਬ ਤੁਸੀਂ ਮੇਰੇ ਉੱਪਰ ਟਿੱਪਣੀ ਕਰਦੇ ਹੋ ਤੁਸੀਂ ਸਾਡੀ ਸਰਕਾਰ ਉੱਪਰ ਟਿੱਪਣੀ ਕਰਦੇ ਹੋ ਮੂੰਹ ਦੀ ਬਵਾਸੀਰ ਤਾਂ ਤੁਹਾਨੂੰ ਆਪ ਨੂੰ ਹੋਈ ਹੈ ਤੁਹਾਨੂੰ ਪਤਾ ਲੱਗਦਾ ਨਹੀਂ ਹੈਗਾ ਵੀ ਬੋਲਣਾ ਕੀ ਹੈ ਕਦੇ ਤੁਸੀਂ ਸੀਚੇਵਾਲ ਸਾਹਿਬ ਨੂੰ ਠੇਕੇਦਾਰ ਕਹਿ ਦਿੰਦੇ ਹੋ ਕਦੇ ਤੁਸੀਂ ਬਿਨਾਂ ਗੱਲ ਤੋਂ ਬਿਨਾਂ ਕਿਸੇ ਮੂੰਹ ਸਿਰ ਤੋਂ ਕਦੇ ਤੁਸੀਂ 32 ਬੰਬਾ 50 ਅੰਮਾਲਾ ਬਿਆਨ ਦੇ ਦਿੰਦੇ ਹੋ ਪਤਾ ਤੁਹਾਨੂੰ ਆਪ ਨੂੰ காங்கிரஸ் ਦਾ ਬੇੜਾ ਕਰਕੇ ਤਾਂ ਤੁਸੀਂ ਆਪ ਕਰੀ ਜਾਂਦੇ ਹੋ ਕਾਂਗਰਸੀ ਉਸ ਗੱਲ ਤੋਂ ਦੁਖੀ ਨੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਗੱਲਾਂ ਦੇ ਵਿੱਚ ਨਾ ਮੈਂ ਕਦੇ ਪਿਆ ਨਾ ਪਹਿਣਾ ਹਾਂ ਜੇ ਕੋਈ ਭਰਮ ਭਲੇਖੇ ਕੱਢਣੇ ਨੇ ਬਾਜਵਾ ਸਾਹਿਬ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਿਹੜਾ ਜਿਹੜਾ ਮਰਜ਼ੀ ਪਲੇਟਫਾਰਮ ਹੈ ਜਿਹੜਾ ਉਹ ਚੁਣ ਲਿਓ ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ ਤੇ ਨਾ ਕਰਨੀ ਹੈ 32 ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ 32 ਦੀ ਫਿਗਰ ਹੈ ਜਿਹੜੀ ਬਾਜਵਾ ਸਾਹਿਬ ਨੂੰ ਮੈਂ ਕਦੇ ਬਿਨਾਂ ਵੈਸੇ ਮੇਰੀ ਆਤ ਨਹੀਂ ਹੈਗੀ ਕਿ ਮੈਂ ਬਿਨਾਂ ਉਹਦੇ ਸਲਾਹ ਦਵਾਂ ਪਰ ਪਰ ਇਹ ਜੀ ਬਿਆਨਬਾਜ਼ੀ ਹੈ ਜਿਹੜੀ ਉਹ ਤੋਂ ਬਾਜਵਾ ਸਾਹਿਬ ਨੂੰ ਗਰੇਜ਼ ਕਰਨਾ ਚਾਹੀਦਾ ਹੈ ਐਜੇ ਸੀਨੀਅਰ ਸੀਜ਼ਨਡ ਲੀਡਰ ਤੋਂ ਇਹ ਜੀ ਉਮੀਦ ਨਹੀਂ ਰੱਖੀ ਜਾ ਸਕਦੀ ਹੈਗੀ ਔਰ ਫਿਰ ਦੁਬਾਰਾ ਅਪੀਲ ਕਰੂੰਗਾ ਕਿ ਜੇ ਬਾਜਵਾ ਸਾਹਿਬ ਪੰਜਾਬ ਦੇ 3 ਕਰੋੜ ਲੋਕਾਂ ਦੀ ਸੁਰੱਖਿਆ ਦੇ ਲਈ ਜੇ ਤੁਹਾਡੇ ਕੋਲ ਜੋ ਵੀ ਇਨਫੋਰਮੇਸ਼ਨ ਹੈਗੀ ਪੰਜਾਬ ਪੁਲਿਸ ਦਾ ਮਕਸਦ ਸਿਰਫ ਇਹ ਹੈ ਕਿ ਤੁਹਾਡੇ ਕੋਲ ਸੋਰਸ ਆਫ ਇਨਫੋਰਮੇਸ਼ਨ ਕੀ ਹੈ ਉਹ ਜਾਣਨਾ ਹੈ ਉਹ ਤੁਸੀਂ ਸਰਕਾਰ ਨੂੰ ਉਹ ਪੁਲਿਸ ਨੂੰ ਤੁਸੀਂ ਜਾਣਕਾਰੀ ਦਿਓ ਔਰ ਜਾਣਕਾਰੀ ਜਦੋਂ ਤੁਸੀਂ ਦੇ ਦਿੰਨੇ ਹੋ ਮੈਂ ਗਾਰੰਟੀ ਕਰਦਾ ਕਿ ਉਹਦੀ ਇਨਵੈਸਟੀਗੇਸ਼ਨ ਕਰਕੇ ਉਹਦੀ ਤਸੱਲੀ ਕਰਕੇ ਉਹ ਪਰਚਾ ਜਿਹੜਾ ਉਹ 100% ਕੈਨਸਲ ਹੋਊਗਾ ਪਰ ਐਟ ਲੀਸਟ ਕਿਰਪਾ ਕਰਕੇ ਪੰਜਾਬ ਪੁਲਿਸ ਨੂੰ ਸਹਿਯੋਗ ਕਰੋ ਜਦੋਂ ਗੱਲ ਕਰਦੇ ਨੇ 32 ਪਹਿਲਾਂ ਕਹਿੰਦੇ 32 ਆਮ ਆਦੀ ਪਾਰਟੀ ਦੇ ਐਮਐਲਏ ਨੇ ਜਿਹੜੇ ਉਹ ਸੰਪਰਕ ਜਨੇ ਸਾਡੇ ਫੇਰ ਕਹਿੰਦੇ ਨੇ 32 ਬੰਬ ਪਏ ਨੇ ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਉਹ ਸੀਰੀਅਸ ਗੱਲਾਂ ਕਰੋ ਨਹੀਂ ਲੋਕਾਂ ਨੇ 32 ਬਣਾ ਕੇ ਤੁਹਾਡੇ ਹੱਥੇ ਧਰ ਦੇਣੇ 27 ਦੇ ਵਿੱਚ ਸੋ ਇਸ ਕਰਕੇ ਕਿਰਪਾ ਕਰਕੇ ਮੇਰੀ ਹੱਥ ਵਨ ਕੇ ਬੇਨਤੀ ਆ ਤੁਹਾਨੂੰ ਕਿ ਕਿਰਪਾ ਕਰਕੇ ਸੀਰੀਅਸ ਪੋਲਿਟਿਕਸ ਕਰੋ ਜ਼ਿੰਮੇਵਾਰਾ ਨ ਬਿਆਨ ਨੇ ਜਿਹੜੇ ਉਹ ਦੋ ਇਹ ਜੇ ਗੈਰ ਜ਼ਿੰਮੇਵਾਰ ਬਿਆਨਾਂ ਦੇ ਨਾਲ ਪੰਜਾਬ ਦਾ ਕਿਸੇ ਵੀ ਪੱਖੋਂ ਭੜਾ ਨਹੀਂ ਹੋਣਾ ਹੈਗਾ ਸੋ ਬਹੁਤ ਬਹੁਤ ਧੰਨਵਾਦਵਾਜ ਹੈ ਸਭ ਤੁਹਾਡਾ ਬਾਕੀ ਜੇ ਜੇ ਕਿਤੇ ਕੋਈ ਹੋਰ ਭਰਮ ਭਲੇਖੇ ਕੱਢਣੇ ਹੋਏ ਤਾਂ ਜਦੋਂ ਮਰਜ਼ੀ ਮੈਂ ਦੁਬਾਰਾ ਕਹਿਣਾ ਨਿਮ ਕੇ ਕਹਿਣਾ ਕਿ ਦਿਨ ਥਾਂ ਟਾਈਮ ਆਪਦੀ ਮਰਜ਼ੀ ਦਾ ਚੁਣ ਲਿਓ ਮੀਡੀਆ ਉੱਥੇ ਆਊਗਾ ਤੇ ਅਮਰ ਲੜਾ ਪਹੁੰਚੂਗਾ ਸਿੱਧਾ ਦੱਦੇ ਰਿਹਾ ਬਾਦਸ਼ਾਹ ਨੂੰ ਪਰ ਬਾਦਸ਼ਾਹ ਸਾਹਿਬ ਨੂੰ ਤਾਂ ਕੋਰਟ ਨੇ ਕਹ ਦਿੱਤਾ ਵੀ ਨੀਜੀ ਬਿਆਨਬਾਜ਼ੀ ਕੋਈ ਨਹੀਂ ਕਰਨੀ ਹੈ